ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਹੈਗਾ ਜੀ ਦਿਨ ਸੋਮਵਾਰ, ਤਰੀਕ ਹੈਗੀ ਜੀ ਅੱਜ ਸੱਤ, ਤੇ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਸੰਝਾ ਦਾਸ। ਤੇ ਇੱਧਰ ਬਾਬਾ ਸਿੱਧ ਪਾਤਸ਼ਾਹ ਜੀ ਦੀ ਅੱਜ ਮਿੱਟੀ ਨਿਕਲ ਰਹੀ ਹੈਗੀ, ਤੇ ਇਸ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦਿਖਾਉਣੇ ਆ ਸਾਰੀ ਵੀਡੀਓ। ਆ ਜਾਓ ਜੀ ਫਿਰ। ਆਹ ਦੇਖ ਲਓ ਜੀ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। ਵੈਸੇ ਤਾਂ ਸਾਰੇ ਪਿੰਡ ਦੇ ਹੀ ਆ ਉਹ, ਪਰ ਸਿੱਧਾਂ ਦੀ ਮਿੱਟੀ ਨਿਕਲਦੀ ਹੈ। ਸਿੱਧੂ ਜਿਹੜੇ ਆਉਂਦੇ ਨੇ ਉਹ ਸਾਰੇ ਮਿੱਟੀ ਕੱਢਦੇ ਨੇ। ਤੇ ਆਹ ਦੇਖ ਲਓ, ਮਿੱਟੀ ਕੱਢੀ ਜਾਂਦੀ ਹੈ ਸੰਗਤ। ਤੋਂ ਸੱਤ ਵਾਰੀ ਮਿੱਟੀ ਕੱਢਣੀ ਪੈਂਦੀ ਹੈ ਜੀ। ਜਿਵੇਂ ਹੁਣ ਮੰਨ ਲਓ ਆਹ ਮਾਤਾ ਜਾ ਰਹੇ ਨੇ, ਇੱਥੇ ਇੱਕ ਵਾਰੀ ਇੱਥੇ ਮਿੱਟੀ ਕੱਢ ਗਏ, ਦੂਜੀ ਵਾਰ ਫੇਰ ਤਿੰਨ ਚਾਰ ਐਂ ਕਰ ਕਰਕੇ ਨਾ ਸੱਤ ਵਾਰੀ ਮਿੱਟੀ ਕੱਢਣੀ ਪੈਂਦੀ ਹੈਗੀ। ਤੇ ਦੇਖ ਸਕਦੇ ਹੋ, ਇਹ ਪੁਰਾਤਨ ਸਮੇਂ ਤੋਂ ਚੱਲ ਰਿਹਾ। ਸਿੱਧ ਪਾਤਸ਼ਾਹ ਬਾਬਾ ਸਿੱਧੂਆਂ ਦੇ ਨੇਗੇ, ਜਿਵੇਂ ਕਿ ਜਿਨ੍ਹਾਂ ਦਾ ਗੋਤ ਸਿੱਧੂ ਉਹ ਸਾਰੇ ਆਉਂਦੇ ਨੇ ਪ੍ਰੋਪਰ। ਤੇ ਦੇਖ ਸਕਦੇ ਹੋ ਤੁਸੀਂ। ਕਰਾਉਣੇ ਬਾਬਾ ਸਿੱਧ ਪਾਤਸ਼ਾਹ ਜੀ ਦੇ ਦਰਸ਼ਨ। ਹਾਂਜੀ, ਦੇਖ ਸਕਦੇ ਹੋ ਬਾਬਾ ਸਿੱਧਾਂ ਦੇ ਮਿੱਟੀ ਕੱਢ ਕੇ ਨਮਸਕਾਰ ਕਰਦੀ ਹੈ ਸੰਗਤ ਆ ਕੇ। ਤੇ ਦੇਖ ਸਕਦੇ ਹੋ ਮਿੱਟੀ ਕੱਢ ਰਹੇ ਨੇ ਸੰਗਤ।
ਆ ਗਏ ਭਾਈ, ਆ ਗਏ ਸਿਕੰਦਰ।
ਤੁਹਾਨੂੰ ਦਿਖਾ ਰਹੇ ਹਾਂ ਜੀ ਬਾਬਾ ਸੰਜੇ ਦਾਸ ਜੀ ਇਹ। ਤੇ ਜੀ ਬਾਬਾ ਸੰਜਾ ਦਾਸ ਜੀ ਸਾਰੇ ਇਹ ਵੀ ਸੰਗਤਾਂ ਆ ਕੇ ਨਾ ਨਮਸਕਾਰ ਕਰਦੀਆਂ ਨੇ। ਤੇ ਉਸ ਤੋਂ ਬਾਅਦ ਚ ਤੁਹਾਨੂੰ ਦਿਖਾਉਣੇ ਜੀ ਮੰਦਿਰ।
ਇਹ ਹੈਗਾ ਜੀ ਮੰਦਿਰ ਬਾਬਾ ਬਜਰੰਗ ਬਲੀ ਦਾ, ਤੇ ਉਸ ਦੇ ਨਾਲ ਆ ਗਿਆ ਜੀ ਮਾਤਾ ਦਾ ਮੰਦਿਰ। ਤੇ ਉਸ ਤੋਂ ਬਾਅਦ ਚ ਆ ਜਾਂਦੀ ਹੈ ਜੀ ਬਾਬਾ ਨਰਾਇਣ ਮੁਨੀ ਜੀ ਦੀ ਜਗ੍ਹਾ, ਜਿੱਥੇ ਕਿ ਬਾਬਾ ਨਰਾਇਣ ਮੁਨੀ ਜੀ ਦਾ ਅੰਤਿਮ ਸੰਸਕਾਰ ਵੀ ਇਸੇ ਜਗ੍ਹਾ ਤੇ ਕੀਤਾ ਹੋਇਆ ਸੀ। ਤੇ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਇੱਧਰ ਆ ਜਾਂਦੀ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ, ਦੇਖ ਸਕਦੇ ਹੋ ਤੁਸੀਂ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਹੈਗਾ। ਉਸ ਤੋਂ ਬਾਅਦ 'ਚ ਮੰਦਿਰ ਹੋਰ ਆ, ਉਹ ਵੀ ਦਿਖਾਉਣੇ ਡੇਰੇ ਦੇ ਵਿੱਚ ਸਥਾਪਿਤ ਨੇ। ਹਾਂਜੀ, ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।